ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਰੋਡਿਆਂ ਦੇ ਕੋਠਿਆਂ 'ਚੋਂ ਵੀਡੀਓ ਬਣਾ ਰਹੇ ਹਾਂ, ਕੋਠੇ ਸੰਤਾਂ ਵਾਲੇ ਗੁਰੂਪੁਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਨੀਲੀ ਰਾਵੀ ਦੇ ਚੋਟੀ ਦੇ ਬਰੀਡਰ ਦੇ ਘਰੇ ਵੀਡੀਓ ਬਣਾ ਰਹੇ ਆ, ਬਾਈ ਸੁਖਮੰਦਰ ਰੋਡਿਆਂ ਵਾਲੇ ਦੇ ਘਰੇ ਵੀਡੀਓ ਬਣਾ ਰਹੇ ਆ। ਇਸ ਘਰੇ ਇੱਕ ਬੁੱਲ ਨੀਲੀ ਰਾਵੀ ਨਸਲ ਦਾ, ਟੌਪ ਦਾ ਬਾਹੂਬਲੀ ਬੁੱਲ, ਜਿਹੜਾ ਬਹੁਤ ਸਾਰੇ ਮੇਲਿਆਂ ਦਾ ਵਿਨਰ ਬੁੱਲ ਰਿਹਾ। ਲਗਭਗ ਸਾਰੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਨ ਵਾਲੇ ਭੈਣ ਭਰਾ ਬਾਈ ਉਹਨਾਂ ਨੂੰ ਸਾਰੇ ਜਾਣਦੇ ਹੀ ਆ, ਬਾਈ ਸੁਖਮੰਦਰ ਉਹਨਾਂ ਨੂੰ। ਤੇ ਬੁੱਲ ਬਾਰੇ ਵੀ ਸਾਰਿਆਂ ਨੂੰ ਹੀ ਪਤਾ ਕਿ ਬਹੁਤ ਸਾਰੇ ਮੇਲਿਆਂ ਦਾ ਵਿਨਰ ਬੁੱਲ ਰਿਹਾ। ਅੱਜ ਦੀ ਵੀਡੀਓ ਦੇ ਵਿੱਚ ਆ 15-20 ਦੇ ਕਰੀਬ ਟੋਟਲ ਪਸ਼ੂ ਆ ਤੇ ਸਾਰਾ ਮਾਲ ਹੀ ਸੇਲ ਆ, ਜਿਨ੍ਹਾਂ ਦੇ ਵਿੱਚੋਂ ਬਹੁਤ ਚੰਗੀਆਂ ਨੀਲੀ ਰਾਵੀ ਨਸਲ ਦੀਆਂ ਝੋਟੀਆਂ ਤੋਕੜ ਗੱਭਣ, ਵਿੱਚ ਝੋਟੀਆਂ ਤਾਜ਼ੀਆਂ ਸੂਈਆਂ ਵਾ। ਇਹਨਾਂ ਦੇ ਵਿੱਚੋਂ 4-5 ਨਗ ਤਾਂ ਬਾਈ ਹੁਣਾਂ ਦੇ ਸਾਹਨ ਦੇ ਹੀ ਆ, ਬਾਹੂਬਲੀ ਬੁੱਲ ਦੀਆਂ ਧੀਆਂ। ਜੇ ਕੋਈ ਭੈਣ ਭਰਾ DNA test ਕਰਵਾਉਣਾ ਚਾਹੁੰਦਾ ਤੇ ਬਾਈ ਹੁਣੀ ਕਹਿੰਦੇ ਬੇਫਿਕਰ ਹੋ ਕੇ ਅਗਲਾ DNA test ਕਰਾ ਲੇ। ਸਾਡੇ ਵਾਲੇ ਬੁੱਲ ਦੀਆਂ ਬਾਈ ਕਹਿੰਦਾ 4-5 ਝੋਟੀਆਂ, ਵਿੱਚ ਇੱਕ ਬਹੁਤ ਚੰਗੇ ਦੁੱਧ ਵਾਲੀ ਜਰਸੀ ਉਹ ਸਾਹਮਣੇ ਜਿਹੜੀ ਤੁਸੀਂ ਸਕਰੀਨ ਤੇ ਵੇਖੀ ਹੈ। ਵਿੱਚ ਇਹਨਾਂ ਦੇ ਵਿੱਚੋਂ ਨੀਲੀ ਰਾਵੀ ਨਸਲ ਦੀਆਂ ਤਾਜ਼ੀਆਂ ਸੂਈਆਂ ਝੋਟੀਆਂ। ਪਸ਼ੂ ਸਾਰੇ ਚੰਗੇ ਆ, ਵੱਡੇ ਕੱਦ ਕਾਠ ਵਾਲੇ ਆ। ਵਿੱਚ ਆ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਵੀ ਸੇਲ ਹੈ। ਨੀਲੀ ਰਾਵੀ ਨਸਲ ਦੇ ਸਿੱਧੇ ਪਟੇ ਵਾਲੀਆਂ ਵੀ ਝੋਟੀਆਂ ਹੈਗੀਆਂ ਤੇ ਟੇਢੇ ਕੱਟ ਵਾਲੀਆਂ ਵੀ ਹੈਗੀਆਂ। ਬਾਈ ਸੁਖਮੰਦਰ ਹੁਣੀ ਆਪ ਤਾਂ ਰਾਜਸਥਾਨ ਗਏ ਹੋਏ ਆ ਮੱਝਾਂ ਝੋਟੀਆਂ ਲੈਣ। ਬਾਈ ਹੁਣਾਂ ਦਾ ਮੈਨੂੰ ਫੋਨ ਆਇਆ ਸੀਗਾ ਤੇ ਫੋਨ ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਪਸ਼ੂ ਥੱਲੇ ਬਾਈ ਸੁਖਮੰਦਰ ਕਹਿੰਦਾ ਜਿੰਨਾ ਦੁੱਧ ਹੋਊਗਾ ਕੰਡੇ ਵਾਲਾ ਹੋਊਗਾ, ਅਗਲਾ 2 ਟਾਈਮ, 3 ਟਾਈਮ, 4 ਟਾਈਮ ਭਾਵੇਂ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਜਿਹੜੇ ਪਸ਼ੂ ਤੋਕੜ ਗੱਭਣ, ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਤੇ ਇਹਨਾਂ ਸਾਰੇ ਨਗਾਂ ਦੀ ਤੁਹਾਨੂੰ ਮੈਂ ਮੋਟੀ ਮੋਟੀ ਇਨਫੋਰਮੇਸ਼ਨ ਦੇ ਦਿੰਦਾ, ਸਾਰੇ ਪਸ਼ੂਆਂ ਤੇ ਕੈਮਰਾ ਮਾਰ ਦਿੰਦਾ। ਆਹ ਦੋ ਦੰਦ ਝੋਟੀ ਹੈ, ਇਹਦੀ ਵੀ AI ਹੋਈ ਵੀ ਹੈ, ਵਜਨ ਬਹੁਤ ਹੈ। ਨੀਲੀ ਰਾਵੀ ਵਾਲੀਆਂ ਗੁਲਾਬੀ ਮਣਕੀ ਅੱਖ ਹੈ, ਸਿੱਧਾ ਪਟਾ। ਇੱਕ ਨੀਲੀ ਰਾਵੀ ਨਸਲ ਦਾ ਬੁੱਲ ਸੇਲ ਹੈ। ਇੱਕ ਆਹ ਨੀਲੀ ਰਾਵੀ ਨਸਲ ਦੀ ਕੱਟੀ, ਇਹ ਵੀ ਬਾਹੂਬਲੀ ਦੀ ਹੈ, ਇਹ ਵੀ ਸੇਲ ਹੈ। ਉਧਰ ਪਰਲੇ ਪਾਸੇ ਦੋ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਵਾ, ਚੰਗੇ ਦੁੱਧ ਵਾਲੀਆਂ, ਉਹ ਵੀ ਸੇਲ ਹੈ। ਆ ਵੀ ਮੇਰੇ ਹਿਸਾਬ ਨਾਲ ਸ਼ਾਇਦ ਤੋਕੜ ਗੱਭਣ ਹੀ ਹੈ, ਬਾਕੀ ਮੈਨੂੰ ਪ੍ਰੋਪਰ ਨਹੀਂ ਪਤਾ। ਬਾਈ ਉਹਨਾਂ ਨੇ ਮੋਟਾ ਮੋਟਾ ਦੱਸਤਾ ਸੀਗਾ ਕਿ ਅੱਧੇ ਪਸ਼ੂ ਵਿੱਚ ਤੋਕੜ ਗੱਭਣ ਆ, ਅੱਧੇ ਤਾਜ਼ੇ ਸੂਏ ਵੇ ਆ। ਤੇ ਆਹ ਇੱਕ ਕੱਟੀ ਅੱਡ ਹੈ, ਇਹ ਵੀ ਸੇਲ ਹੈ। ਇੱਕ ਆਹ ਮੋਹਰਾ ਨਸਲ ਦੀ ਵੱਡੀ ਮੱਝ, ਇਹ ਵੀ ਸ਼ਾਇਦ ਤੋਕੜ ਗੱਭਣ ਹੈ। ਬਾਕੀ ਫੋਨ ਨੰਬਰ ਬਾਈ ਹੁਣਾਂ ਦਾ, ਸੁਖਮੰਦਰ ਹੁਣਾਂ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਹੁਣਾਂ ਨੂੰ ਤੁਸੀਂ ਫੋਨ ਤੇ ਮੁੱਲ ਪੁੱਛ ਲਓ, ਕਿੰਨਾ ਦੁੱਧ ਆ ਜਾਂ ਕਿੰਨੇ ਚਿਰ ਦੀਆਂ ਗੱਭਣ ਆ, ਉਹ ਸਾਰੀ ਡਿਟੇਲ ਤੁਹਾਨੂੰ ਬਾਈ ਹੁਣੀ ਦੇਣਗੇ। ਬਾਈ ਹੁਣੀ ਕਹਿੰਦੇ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਪਸ਼ੂ ਪਸੰਦ ਆਊਗਾ, ਅਗਲਾ ਬਾਈ ਹੁਣੀ ਕਹਿੰਦੇ ਸਾਡੇ ਪਿੰਡ ਆਵੇ, ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਜੇ। ਜਿਹੜਾ ਗੱਭਣ ਪਸ਼ੂ ਆ, ਅਗਲਾ ਆਪਦਾ ਡਾਕਟਰ ਲਿਆਉਣਾ ਚਾਹੁੰਦਾ ਤਾਂ ਅਗਲਾ ਆਪਦਾ ਡਾਕਟਰ ਵੀ ਲਿਆ ਕੇ ਚੈੱਕ ਕਰਾ ਸਕਦਾ, ਤੇ ਨਹੀਂ ਬਾਈ ਹੁਣੀ ਕਹਿੰਦੇ ਇੱਥੇ ਅਸੀਂ ਆਪਦਾ ਡਾਕਟਰ ਦੇ ਦਿਆਂਗੇ, ਅਗਲਾ ਆਪਦਾ ਚੈੱਕ ਕਰਾ ਕੇ ਲੈ ਜੇ। ਆਹ ਤਾਜੀ ਸੂਈ ਜਰਸੀ ਫੁੱਲ ਵਜਨ ਵਾਲੀ ਚੰਗੇ ਦੁੱਧ ਵਾਲੀ। ਇੱਕ ਇੱਧਰ ਕ੍ਰੋਸ ਅੰਗ 'ਚ ਪੈਂਦੀ ਵੱਡੀ ਵਹਿੜ ਆ, ਇਹ ਵੀ ਚੰਗੇ ਦੁੱਧ ਵਾਲੀ ਆ। ਇਹਦੇ ਥੱਲੇ ਖਣੀ 16 ਖਣੀ 18 ਕਿਲੋ ਦੁੱਧ ਆ, ਇੱਕ ਥੱਲੇ 14 ਕਿਲੋ ਦੁੱਧ। ਹੁਣ ਆਏਂ ਨਹੀਂ ਪਤਾ ਕਿਹੜੀ ਥੱਲੇ 14 ਕਿਲੋ ਦੁੱਧ ਆ, ਇੱਕ ਥੱਲੇ 16 ਤੋਂ 18 ਦੇ ਵਿੱਚ ਵਿੱਚ ਦੁੱਧ ਕੰਡੇ ਵਾਲਾ ਤਿਆਰ ਹੈ। ਤਾਜ਼ੀਆਂ ਸੂਈਆਂ, ਦੋਵਾਂ ਦੇ ਬੱਚੇ ਮੂਹਰੇ ਆ, ਦੋਵੇਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਫੋੜ ਛਾਂ ਕਿਸੇ ਦੇ ਭੋਰਾ ਵੀ ਨਹੀਂ। ਇੱਕ ਇੱਧਰ ਬਹੁਤ ਚੰਗੀ ਨੀਲੀ ਰਾਵੀ ਨਸਲ ਦੀ ਸੁਨੱਖੀ ਝੋਟੀ ਵੱਡੇ ਕੱਦ ਕਾਠ ਵਾਲੀ ਹੈ, ਸਾਰੀਆਂ ਨਿਸ਼ਾਨੀਆਂ ਪੂਰੀ ਕਰਦੀ ਹੈ। ਇੱਕ ਪਰਲੇ ਪਾਸੇ ਆ, ਇੱਕ ਨੀਲੀ ਰਾਵੀ ਨਸਲ ਦਾ ਸਾਹਣ ਸੇਲ ਆ, ਉਹ ਵੀ ਪਰਲੇ ਪਾਸੇ ਖੜਾ, ਉਹ ਤੇ ਵੀ ਨਿਗਾਹ ਮਰਾ ਦਿੰਦਾ ਤੁਹਾਨੂੰ ਮੈਂ। ਇੱਕ ਆਹ ਬੱਚਾ, ਇਹ ਤਾਜੀ ਸੂਈ ਆ, ਇਹ ਇਸੇ ਮੱਝ ਦਾ, ਚੰਗੇ ਦੁੱਧ ਤੇ ਚੱਲ ਰਹੀ ਹੈ ਇਹ ਮੱਝ। ਇੱਕ ਆਹ ਝੋਟੀ ਸ਼ਾਇਦ ਟੇਢੇ ਕੱਟ ਵਾਲੀ ਤੋਕੜ ਗੱਭਣ ਹੈ। ਹੁਣ ਮੈਨੂੰ ਐਉਂ ਨਹੀਂ ਪਤਾ ਕਿ ਕਿਹੜਾ ਪਸ਼ੂ ਕਿੰਨੇ ਚਿਰ ਦਾ ਗੱਭਣ ਆ। ਸਾਰੇ ਪਸ਼ੂ ਥਣ ਭਾਂਡੇ ਦੇ ਸਾਫ ਸੁਥਰੇ ਆ, ਉਹ ਬਾਈ ਹੁਣਾਂ ਨੂੰ ਤੁਸੀਂ ਫੋਨ ਲਾ ਕੇ ਪੁੱਛ ਲਿਓ। ਇੱਕ ਆਹ ਨੀਲੀ ਰਾਵੀ ਨਸਲ ਦਾ ਬੁੱਲ ਹੈ, ਇਹ ਵੀ ਸੇਲ ਹੈ। ਸੋਹਣਾ ਵੱਡੇ ਕੱਦ ਕਾਠ ਵਾਲਾ ਫੁੱਲ ਵਜਨ ਵਾਲਾ ਬੁੱਲ ਹੈ, ਕੁੰਡਾ ਸਿੰਗ ਆ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਰਾਵੀ ਵਾਲੀ ਹੈ। ਇੱਕ ਆਹ ਵਹਿੜ ਆ, ਇਹ ਬਾਈ ਹੁਣੀ ਕਹਿੰਦੇ ਆਪਣੀ ਨਹੀਂ ਵੇਚਣੀ, ਇਹ ਘਰੇ ਰੱਖਣੀ ਆ ਦੁੱਧ ਨੂੰ। ਇੱਕ ਇਹ ਨਗ, ਇੱਕ ਸ਼ਾਇਦ ਮੱਝ, ਦੋ ਨਗ ਰੱਖਣੇ, ਇੱਕ ਮੱਝ ਆ, ਪਤਾ ਨਹੀਂ ਕਿਹੜੀ ਰੱਖਣੀ ਆ। ਇਹ ਦੋ ਪਸ਼ੂ ਬਾਈ ਕਹਿੰਦਾ ਆਪਾਂ ਘਰੇ ਰੱਖਣੇ ਆ ਤੇ ਦੂਜਾ ਸਾਰਾ ਮਾਲ ਹੀ ਸੇਲ ਆ। ਆਹ ਮੈਨੂੰ ਲੱਗਦਾ ਦੋ ਤਿੰਨ ਮੱਝਾਂ ਤਾਜ਼ੀਆਂ ਸੂਈਆਂ, ਬੱਚੇ ਤੁਸੀਂ ਵੇਖ ਹੀ ਲਏ ਆ। ਜੇ ਕੋਈ ਭੈਣ ਭਰਾ ਜਰਸੀ ਵਹਿੜ ਲੈਣ ਦਾ ਚਾਹਵਾਨ ਆ ਤਾਂ ਬਹੁਤ ਚੰਗੇ ਦੁੱਧ ਵਾਲੀ, ਬਿਲਕੁਲ ਸਸਤੇ ਮੁੱਲ ਦੇ ਪਸ਼ੂ ਆ। ਐਦੂੰ ਘੱਟ ਮੁੱਲ 'ਚ ਮੈਨੂੰ ਤਾਂ ਲੱਗਦਾ ਨਹੀਂ ਤੁਹਾਨੂੰ ਕਿਸੇ ਭੈਣ ਭਰਾ ਕੋਲੋਂ ਨੀਲੀ ਰਾਵੀ ਨਸਲ ਦੀਆਂ ਚੋਟੀ ਦੀਆਂ ਮੱਝਾਂ ਝੋਟੀਆਂ ਤਾਜ਼ੀਆਂ ਸੂਈਆਂ ਜਾਂ ਤੋਕੜ ਗੱਭਣ ਮਿਲ ਜਾਣਗੀਆਂ, ਕਿਸੇ ਵੀ ਭੈਣ ਭਰਾ ਕੋਲੋਂ ਨਹੀਂ ਮਿਲਣੀਆਂ। ਜੇ ਕੋਈ ਮੋਹਰਾ ਨਸਲ ਦੀ ਲੈਣ ਦਾ ਚਾਹਵਾਨ ਆ, ਬਹੁਤ ਚੰਗੀ ਝੋਟੀ ਚੰਗੇ ਦੁੱਧ ਵਾਲੀ ਵੱਡੀ ਆ। ਇੱਕ ਇਧਰੋਂ ਮੱਝ ਇਹਨਾਂ ਚੋਂ ਬਾਈ ਨੇ ਰੱਖਣੀ ਆ, ਦੋ ਪਸ਼ੂ ਰੱਖਣੇ ਆ, ਦੂਜਾ ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਸਸਤੇ ਮੁੱਲ ਦੇ ਇਹ 15 17 ਨਗ ਬਾਈ ਜੀ ਹੁਣਾਂ ਦੇ ਸੇਲ ਹੈ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਪਸ਼ੂ ਪਸੰਦ ਆਊਗਾ, ਤੁਸੀਂ ਬਾਈ ਹੁਣਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਇਹ ਮੁੱਲ ਵੀ ਬਾਈ ਹੁਣਾਂ ਨੂੰ ਹੀ ਪਤਾ ਕਿ ਕਿਹੜੇ ਪਸ਼ੂ ਦਾ ਕਿੰਨਾ ਮੁੱਲ ਆ। ਉੱਦਾਂ ਕਹਿਦਾ ਬਾਈ ਹੁਣੀ ਕਹਿੰਦੇ ਜਮਾਂ ਜਾਇਜ਼ ਮੁੱਲ ਹੈ।
ਬੇਫਿਕਰ ਹੋ ਕੇ ਅਗਲਾ ਫੋਨ ਲਾ ਲਿਆ। ਆਹ ਬਹੁਤ ਚੰਗੀ ਕੱਟੀ ਹੈ, 4 ਕੁ ਮਹੀਨੇ ਦੀ ਵਧੀਆ ਸੇਵਾ ਹੋ ਜਾਂਦੀ, ਨਾਲੇ ਤਾਂ ਗਰੋਥ ਹੋਰ ਕਰ ਜੂਗੀ, ਬਾਡੀ weight gain ਕਰ ਜੂ, ਸੀਮਨ ਲੈ ਜੂ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕੋਠੇ ਸੰਤ ਵਾਲੇ ਚੋਂ ਵੀਡੀਓ ਬਣਾ ਰਹੇ ਆ, ਕੋਠੇ ਗੁਰੂਪੁਰਾ। ਇੱਕ ਆਹ ਬਹੁਤ ਚੰਗੀ ਦੋ ਦੰਦ ਝੋਟੀ ਹੈ, ਇਹ ਵੀ ਗੱਭਣ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ ਦੇ ਨਾਲ।